ਬੰਦੇ ਕਹਿੰਦਾ ਵੀ ਆਹ ਸਰਦਾਰ ਬੰਦਾ ਜਿਹੜਾ ਸਾਨੂੰ ਰੋਟੀ ਸਰਵ ਕਰ ਰਿਹਾ ਸੀ, ਵੀ ਉਹਦੀ ਤੁਸੀਂ ਪੱਗ ਲਾਹ ਦਿਓ, ਮੇਰੇ ਵੱਲੋਂ ਚਿਕਨ ਜੋ ਦਾਰੂ ਸਭ ਫਰੀ ਆ।
ਹਾਂਜੀ। ਅੱਛਾ ਜੀ।
ਬਾਬਾ ਜੀ, ਫਿਰ ਤਾਂ ਉਹਦੇ ਤੇ
ਹਾਂਜੀ।
ਆ ਤੇਰੀ ਭੈਣ ਦੀ ਲੰਨ, ਤੇਰੀ ਕੁੱਤੇ ਦੀ, ਤੈਨੂੰ ਭੈਣ ਦਾ ਯਾਰਾ ਹੀ ਬਹੁਤ ਹੈ, ਤੂੰ ਗੰਦ ਪਾਉਣ ਲੱਗ ਗਿਆ ਪੰਜਾਬ 'ਚ।
ਵਾਹਿਗੁਰੂ।
ਪਤਾ ਨਹੀਂ ਵੇਟਰ ਆ ਕੇ ਸਾਲਾ ਭਾਂਡੇ ਧੋਂਦਾ, ਸ਼ਰਾਬ ਸ਼ਰੂਬ ਪੀਤੀ ਹੋਈ ਸੀ, ਇਹਨਾਂ ਨਾਲ ਆ ਕੇ ਬਦਸਲੂਕੀ ਕਰਨ ਲੱਗ ਗਿਆ। ਇੱਕ ਬੰਦਾ ਸੀਗਾ ਅੰਦਰ ਕੰਮ ਕਰਦਾ, ਕਹਿੰਦਾ ਇਹਨਾਂ ਨੂੰ, ਕਹਿੰਦਾ ਜੇ ਤੁਸੀਂ ਇਹਦੀ ਪੱਗ ਲਾਹ ਦੋਗੇ ਤਾਂ ਤੁਹਾਨੂੰ ਮੈਂ ਸਾਰਾ ਬਿੱਲ ਮਾਫ ਕਰ ਦੂੰਗਾ। ਇਹਨਾਂ ਨੇ ਉਹਨੂੰ ਫੜ ਕੇ ਕੁੱਟਿਆ ਮਾੜਾ ਮੋਟਾ।
ਯਾਨੀ ਪੱਗ ਦਾ ਮਜ਼ਾਕ ਬਣਾਇਆ ਹੋਇਆ ਸੀ ਜੀ।
ਹਾਂ, ਪੱਗ ਦਾ ਉਹਨੇ ਮਜ਼ਾਕ ਬਣਾਇਆ ਸੀਗਾ।
ਜਦੋਂ ਵੀਰੇ ਉਹਨੇ ਆ ਗੱਲ ਕਹੀ, ਆਪਾਂ ਉਸੇ ਟਾਈਮ ਉਹਦੇ ਥੱਪੜ ਜੜ ਦਿੱਤੇ।
ਵੈਰੀ ਗੁੱਡ ਜੀ।
ਵੀਰ ਜੀ, ਤੁਹਾਨੂੰ ਕੀ ਕਿਹਾ ਉਹ ਬੰਦੇ ਨੇ?
ਉਹ ਬੰਦੇ ਕਹਿੰਦਾ ਵੀ ਆਹ ਸਰਦਾਰ ਬੰਦਾ ਜਿਹੜਾ ਸਾਨੂੰ ਰੋਟੀ ਸਰਵ ਕਰ ਰਿਹਾ ਸੀ, ਵੀ ਉਹਦੀ ਤੁਸੀਂ ਪੱਗ ਲਾਹ ਦਿਓ, ਮੇਰੇ ਵੱਲੋਂ ਚਿਕਨ ਜੋ ਦਾਰੂ ਸਭ ਫਰੀ ਆ।
ਹਾਂਜੀ। ਅੱਛਾ ਜੀ।
ਬਾਬਾ ਜੀ, ਫਿਰ ਤਾਂ ਉਹਦੇ ਤੇ ਪਰਚਾ ਤਾਂ ਬਣਦਾ ਹੀ ਆ
ਹਾਂਜੀ, ਪੱਗ ਤਾਰ ਦੋ ਉਹਦੀ ਬੰਦੇ ਦੀ।
ਨਹੀਂ, ਤੁਹਾਡਾ ਉਸ ਟਾਈਮ ਮਨ ਕੀ ਕਰਿਆ?
ਜਿਹੜਾ।
ਮੇਰਾ ਮਨ ਤਾਂ ਕਰਦਾ ਵੀ ਮਾਰ ਦਵਾਂ, ਜਾਂ ਤੋਂ ਮਿਲਿਆ ਨਹੀਂ ਨਾ
ਅੱਛਾ, 7 ਵਜਣਾ।
ਇਹਨਾਂ ਦੇ ਕੈਮਰਿਆਂ ਦੇ ਵਿੱਚ ਸਾਰੀ ਵੀਡੀਓ ਰਿਕਾਰਡ ਆ।
ਮਿਲਦਾ ਨਾ।
ਹੋਟਲ ਦੇ ਢਾਬੇ ਦੇ ਜਿਹੜਾ ਕੈਮਰੇ ਲੱਗੇ ਹੋਏ ਨੇ, ਇੱਟਾਂ ਮਾਰਦਾ ਪਿਆ ਉੱਪਰੋਂ। ਸ਼ੁਕਰ ਕਰੋ ਇਹਨਾਂ ਦੀ ਬੱਚੇ ਦੇ ਨਾਲ ਫੈਮਿਲੀ ਦੀ ਬੱਚਿਆਂ ਦੇ ਨਹੀਂ ਕਿਸੇ ਦੇ ਸੱਟ ਲੱਗੀ ਹੈਗੀ।
ਬਿਲਕੁਲ ਜੀ, ਇਹ ਰਲ ਕੇ ਹੀ ਕਰ ਦਿੰਦੇ ਕੋਈ ਕੰਮ ਜੀ ਫਿਰ।
ਤੇ ਹੁਣ ਇਹਨਾਂ ਨਾਲ ਸਾਡਾ ਢਾਬਾ ਚੰਗੀ ਅਸੀਂ ਇਹਦੀ ਗਿੱਦੜ ਕੁੱਟ ਕੀਤੀ ਔਰ ਲਿਆ ਕੇ ਹੁਣ ਢਾਬੇ ਵਾਲਿਆਂ ਨੇ ਮਾਫੀ ਮੰਗੀ ਆ। ਇਹਨਾਂ ਨੇ ਕਿਹਾ ਵੀ ਚਲੋ ਸਾਡਾ ਮੁਲਾਜ਼ਮ ਆ, ਅਸੀਂ ਸੌਰੀ ਫੀਲ ਕਰਦੇ ਆ ਤੇ ਤੁਹਾਡੀ ਗੱਡੀ ਜਿਹੜੀ ਤੋੜੀ ਆ ਅਸੀਂ ਠੀਕ ਕਰਵਾ ਕੇ ਦਿੰਨੇ ਆ।
ਤੇ ਬਾਬਾ ਜੀ, ਹੁਣ ਫਿਰ ਇਹਦੇ ਤੇ ਭਈਏ ਤੇ ਪਰਚਾ ਪਾਉਣਾ ਜੀ ਆਪਾਂ?
ਮੇਰੀ ਸਰਕਾਰ ਨੂੰ ਬੇਨਤੀ ਹੈ, ਜੇ ਇਹੋ ਜਿਹੇ ਭਈਆਂ ਨੂੰ ਤੁਸੀਂ ਇੱਧਰ ਸ਼ਰਨ ਦੇ ਰਹੇ ਹੋ, ਰਜਿਸਟਰੀਆਂ ਕਰ ਕਰ ਮਕਾਨਾਂ ਦੇ ਪਲਾਟਾਂ ਦੇ ਦੇ ਰਹੇ ਹੋ, ਤਾਂ ਇਹਨਾਂ ਨੂੰ ਇਹ ਵੀ ਗੱਲ ਸਮਝਾਓ ਵੀ ਸਰਦਾਰਾਂ ਦੀ ਪੱਗ ਕੋਈ ਊਈਂ ਨਹੀਂ ਹੈਗੀ। ਨਹੀਂ ਤਾਂ ਅਸੀਂ ਇਹ ਗੱਲ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਜੇ ਕਿਸੇ ਅੱਗੇ ਪਿੱਛੇ ਬੰਦੇ ਨੇ।
ਨਹੀਂ ਬਾਬਾ ਜੀ, ਇਹਨਾਂ ਤੇ ਤਾਂ ਪਰਚਾ ਪੱਕੇ ਤੌਰ ਤੇ ਪਰਚਾ ਪੈਣਾ ਚਾਹੀਦਾ ਜੀ।
ਬਾਈ ਜੀ, ਗੱਲ ਹੈ ਵੀ ਇਹਨਾਂ ਦੇ ਜਿਹੜੇ ਬਈਏ ਮਿਲਦੇ ਨੇ ਘੱਟ ਰੇਟ ਦੇ ਵਿੱਚ, ਠੀਕ ਹੈ, ਹਰੇਕ ਢਾਬੇ ਵਾਲਾ ਕਹਿੰਦਾ ਹੈ ਵੀ ਸਾਨੂੰ ਘੱਟ ਰੇਟ ਦੇ ਵਿੱਚ ਬੰਦਾ ਮਿਲ ਜੇ, ਪਰ ਉਹਨਾਂ ਦੀ ਸੋਚ ਨਹੀਂ ਨਾ ਪਤਾ ਉਹਨਾਂ ਦੀ ਕੀ ਆ ਪਿੱਛੇ ਕੀ ਕੀ।
ਠੀਕ ਹੈ ਜੀ। ਹਾਂਜੀ, ਉਹੀ ਗੱਲ ਹੈ ਜੀ, ਪੱਗਾਂ ਥੋੜੀ ਸਸਤੀਆਂ ਮਿਲਦੀਆਂ ਨੇ ਜੀ, ਭਈਏ ਸਸਤੇ ਮਿਲਦੇ ਨੇ।
ਹਾਂ, ਹੁਣ ਬਾਈ ਲੱਖਾ ਸਿਧਾਣਾ, ਭਾਨਾ ਸਿੱਧੂ, ਸਾਰੇ ਪਾਸੇ ਇਹੀ ਚੀਜ਼ ਦਾ ਰੌਲਾ ਪਾਉਂਦੇ ਆ ਵੀ ਜਿਹੜੇ ਆਪਣੇ ਬੰਦੇ ਨੇ ਉਹਨਾਂ ਨੂੰ ਕੰਮ ਤੇ ਰੱਖੋ।
ਆ ਗੱਡੀ ਕੰਨੀ ਦਿਖਾਓ ਮਾੜਾ ਜਿਹਾ।
ਹੁਣ ਜਿਹੜਾ ਆਪਣਾ ਇੱਕ ਬੰਦਾ ਕੰਮ ਤੇ ਰੱਖਿਆ ਹੋਇਆ ਇਹਨਾਂ ਨੇ ਪੰਜਾਬੀ, ਉਹਦੀ ਉਹ ਪੱਗ ਪਿੱਛੇ ਇਹਨਾਂ ਨੇ ਗਾਹ ਪਾ ਲਿਆ ਇਸ ਚੀਜ਼ ਦਾ।
ਇੱਕੇ ਪੰਜਾਬੀ ਹੋਣਾ ਜੀ।
ਇੱਕੇ ਪੰਜਾਬੀ ਆ, ਉਹਦੇ ਹੀ ਪੰਜਾਬੀ ਦੇ ਪਿੱਛੇ ਵੈਰ ਪਏ ਹੋਏ ਨੇ। ਕਿਉਂ ਵੀ ਇੱਕ ਬੰਦੇ ਨੂੰ ਨਾ ਰਹਿਣ ਦਈਏ ਆਪਾਂ,
ਵਾਹਿਗੁਰੂ।
ਹਾਂ ਵੀ ਭਈਆ ਹੀ ਕੰਮ ਕਰਨ, ਪੰਜਾਬੀ ਨਾ ਕਰਨ।
ਇੱਕ ਬੰਦਾ ਕੰਮ ਨਾ ਕਰੇ ਇੱਥੇ, ਬੰਦੇ ਹੀ ਭਈਏ ਹੀ ਕੰਮ ਕਰਨ ਬਸ ਹਰ ਪਾਸੇ।
ਨਹੀਂ ਬਾਬਾ ਜੀ, ਅੱਜ ਤਾਂ ਇਹਨਾਂ ਨੇ ਗੱਡੀ ਤੋੜੀ ਆ, ਕੱਲ ਨੂੰ ਕੋਈ ਕਤਲ ਕਰ ਜਾਂਦਾ ਜੀ ਫੇਰ ਉਹਦਾ ਕੌਣ ਜ਼ਿੰਮੇਵਾਰ ਹੈ ਜੀ?
ਬਥੇਰੇ ਹੋ ਰਹੇ ਆ ਜੀ, ਮੋਹਾਲੀ ਦੇ ਵਿੱਚ ਹੋਇਆ ਨਹੀਂ ਆ, ਜਵਾਕਾਂ ਦਾ ਕਤਲ ਕਰਕੇ ਭਈਏ ਭੱਜ ਗਏ।
ਉਹ ਦੇਖੋ ਇੱਟਾਂ ਪਈਆਂ ਜਿਹੜੀਆਂ ਸਾਰੀਆਂ ਇਹਨਾਂ ਨੇ ਮਾਰੀਆਂ ਨੇ।
ਕੌਣ ਹੈ ਉਹਨਾਂ ਦੀ ਪੰਜਾਬੀ?
ਲਓ ਜੀ, ਆਹ ਇੱਟਾਂ ਦਾ ਪ੍ਰਯੋਗ ਹੋਇਆ ਸੀ। ਤੇ ਬਾਬਾ ਜੀ, ਇਹਨਾਂ ਤੇ ਪੱਕੇ ਤੌਰ ਦੇ ਉੱਤੇ ਪਰਚਾ ਹੋਣਾ ਚਾਹੀਦਾ ਜੀ।
ਫਤਿਹਗੜ੍ਹ ਸਾਹਿਬ ਆਹ ਦੇਖੋ ਖੂਨ ਲੱਗਿਆ ਹੋਇਆ, ਉਹਦਾ ਹੀ ਖੂਨ ਆ। ਆਹ ਦੇਖੋ, ਇਹ ਥਪੇੜੇ ਪਏ ਨਾ, ਖੂਨ ਨਿਕਲ।
ਲਓ ਜੀ, ਪੰਜਾਬੀ ਭਰਾ ਸਾਡੇ ਇਕੱਠੇ ਹੋ ਰਹੇ ਨੇ ਜੀ। ਇਹ ਹੈ ਜੀ ਯਾਦਵ ਢਾਬਾ। ਸਾਹਮਣੇ ਤੋਂ ਸਰਹੰਦ ਪਾਰ ਕਰਦੇ ਅੰਮ੍ਰਿਤਸਰ ਵੱਲੋਂ ਆਉਂਦੇ ਹੋਏ ਇੱਕ ਪੁਲ ਆਊਗਾ, ਪੁਲ ਦੇ ਨਾਲ ਇੱਥੇ ਯਾਦਵ ਢਾਬਾ ਜੀ। ਇਹ ਯਾਦਵ ਢਾਬੇ ਦੇ ਉੱਤੇ ਭਈਆਂ ਨੇ ਪੰਜਾਬੀ ਉੱਤੇ ਹਮਲਾ ਕੀਤਾ ਤੇ ਦਸਤਾਰ ਲਾਹੀ। ਤੇ ਆ ਜੀ ਉਹ ਗੱਡੀ ਜਿਹਦੀ ਤੋੜ ਭੰਨ ਵੀ ਹੋਈ ਆ। ਫੈਮਿਲੀ ਨਾਲ ਬੰਦੇ ਸੀ, ਬੱਚੇ ਸੀ, ਆਪਸ ਦੇ ਵਿੱਚ ਝਪਟ ਵੀ ਹੋਈ ਹੈ ਜੀ।
ਵਿਚਾਰਾ ਪਹਿਲਾਂ ਹੀ ਕਿਸੇ ਦੀ ਗੱਡੀ ਲੈ ਕੇ ਆਇਆ ਹੋਇਆ। ਨਹੀਂ ਨਹੀਂ ਬਾਬਾ ਜੀ, ਇਹ ਤਾਂ ਵਿਚਾਰਾ ਕਿਸੇ ਦੀ ਗੱਡੀ ਲੈ ਕੇ ਆਇਆ, ਆਪਣੀ ਗੱਡੀ ਥੋੜੀ ਹੈ ਜੀ। ਰਿਸ਼ਤੇਦਾਰ ਦੀ ਗੱਡੀ ਹੈ ਜੀ।
ਬਾਬਾ ਜੀ, ਪਰਚਾ ਤਾਂ ਪਾਵਾਂਗੇ ਜੀ ਬੰਦੇ ਤੇ ਅਸੀਂ, ਉਹਨੂੰ ਪਤਾ ਲੱਗਣਾ ਚਾਹੀਦਾ ਬੰਦੇ ਨੂੰ। ਆ ਜੀ ਬੰਦਾ ਉਹ।
ਭੈਣ ਦੇ ਯਾਰੋ, ਤੁਹਾਨੂੰ ਸ਼ਰਮ ਨਹੀਂ ਆਉਂਦੀ ਪੱਗ ਲਾਉਂਦੇ?
ਤੂੰ ਕਹਿੰਦਾ ਪੱਗ ਲਾਹੁੰਦੇ ਆ, ਤੇਰੀ ਭੈਣ ਦੀ ਲੰਨ, ਤੇਰੀ ਕੁੱਤੇ ਦੀ।
ਵਾਹਿਗੁਰੂ।
ਤੈਨੂੰ ਭੈਣ ਦੇ ਯਾਰਾ ਹੀ ਬਹੁਤ ਹੈਂ, ਤੂੰ ਗੰਦ ਪਾਉਣ ਲੱਗ ਗਿਆ ਪੰਜਾਬ 'ਚ, ਤੇਰੀ ਭੈਣ ਦੀ।
ਇਹ ਕਹਿੰਦੇ ਨੇ ਜੀ ਸਸਤੀਆਂ ਨੇ, ਇਹ ਕਹਿੰਦੇ ਨੇ ਜੀ ਪੱਗਾਂ ਸਸਤੀਆਂ ਨੇ। ਵਾਹਿਗੁਰੂ। ਲਓ ਜੀ, ਅਸੀਂ ਖੜੇ ਹਾਂ ਯਾਦਵ ਢਾਬੇ ਦੇ ਉੱਤੇ ਤੇ ਪਰਦੇਸੀ ਭਈਏ ਵੱਲੋਂ ਪੰਜਾਬੀ ਦੀ ਪੱਗ ਲਾਹੀ ਗਈ ਸੀ ਤੇ ਉਸ ਤੇ ਐਕਸ਼ਨ ਚੱਲ ਰਿਹਾ ਤੇ ਬੰਦਾ ਗਲਤੀ ਹੁਣ ਮੰਨ ਰਿਹਾ।